ਦੋਸਤੋ ਆਪਾਂ اچھی طرح ਜਾਣਦੇ ਕਿ ਸਾਡੇ ਜਿਹੜੇ ਧਾਰਮਿਕ ਗ੍ਰੰਥ ਨੇ ਵਿਸ਼ੇਸ਼ ਤੌਰ ਤੇ ਗੀਤਾ ਦੇ ਵਿੱਚ ਕਰਮ ਤੇ ਸਿਧਾਂਤ ਉੱਤੇ ਬਹੁਤ ਫੋਕਸ ਕੀਤਾ ਗਿਆ। ਔਰ ਆਪਾਂ ਸਾਧੀਆਂ-ਸਾਧੀਆਂ ਗੱਲਾਂ ਤੇ ਜਾਣਦੇ ਕਿ ਜੈਸੀ ਕਰਨੀ ਵੈਸੀ ਪਾਣੀ ਜੋ ਬੀਜੋਗੇ ਉਹੀ ਪਟੋ। ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਕਰਮ ਦਾ ਸਿਧਾਂਤ ਹੈ ਕਰਮਾ ਦਾ ਸਿਧਾਂਤ ਉਹਨੇ ਕੇਜਰੀਵਾਲ ਨੂੰ ਐਂ ਲਿਆ ਕੇ ਠਿਕਾਣੇ ਕੀ ਲਿਆ ਵਾ। ਆਪਾਂ ਸਭ ਤੋਂ ਜ਼ਿਆਦਾ ਕਿ ਜਦੋਂ ਇਹ ਸਰਕਾਰ ਬਣੀ ਇਹਨਾਂ ਨੇ ਕਿਸ ਤਰ੍ਹਾਂ ਨਾਲ ਪੁਲਿਸ ਦਾ ਦੁਰਉਪਯੋਗ ਕਰਕੇ ਜਿਹੜਾ ਵੀ ਤੂੰ ਪੰਜਾਬ ਦੇ ਵਿੱਚ ਮੋਲਦਾ ਸੀ ਚਾਹੇ ਕੋਈ ਹਿਮਨ ਰਾਈਟ ਐਕਟਿਵਿਸਟ ਸੀ ਚਾਹੇ ਕੋਈ ਡਰਗ ਐਕਟਿਵਿਸਟ ਸੀ ਚਾਹੇ ਕੋਈ ਸਿਆਸੀ ਜੀਵ ਸੀ ਚਾਹੇ ਕੋਈ ਦਿੱਲੀੋਂ ਬੱਗੇ ਨੇ ਟਵੀਟ ਕੀਤਾ ਚਾਹੇ ਕੋਈ ਜੰਮੂ ਦੇ ਵਿੱਚ ਬੈਠੇ ਯੂਟਿਊਬਰ ਨੇ ਕਿਸੇ ਲਵਲੀ ਯੂਨੀਵਰਸਿਟੀ ਦੇ ਖਿਲਾਫ ਛੋਟੀ ਮੋਟੀ ਵੀਡੀਓ ਪਾਈ ਚੱਕ ਪੁਲਿਸ ਚਲ ਪਰਚਾ ਚਲ ਠੋਕਿਓ ਚਲ ਜੇਲ੍ਹ ਸਾਡੇ ਸਾਹਮਣੇ ਮੈਂ ਬੈਠਾ ਹਾਂ ਮੇਰੇ ਖਿਲਾਫ ਇੱਕ ਬਿਲਕੁਲ ਬੇਬੁਨਿਆਦ 2015 ਦਾ ਐਨਡੀਪੀਐਸ ਦਾ ਮਾਮਲਾ ਚੱਕ ਕੇ ਭਗਵੰਤ ਮਾਨ ਔਰ ਅਰਵਿੰਦ ਕੇਸ਼ਿਵਾਲ ਨੇ ਇਹਨਾਂ ਦੀ ਬਕਾਇਦਾਤ ਹੋਰ ਤੇ ਸਾਜ਼ਿਸ਼ ਦੇ ਬਹਿਸ ਮੇ ਨੂੰ 4-5 ਮਹੀਨੇ ਜੇਲ੍ਹ ਚ ਰੱਖਿਆ ਗਿਆ ਜਿਸ ਦਿਨ ਮੇਰੀ ਬੇਲ ਹੋ ਰਹੀ ਸੀ ਹਾਈ ਕੋਰਟ ਨੂੰ ਪਤਾ ਸਿਕਾ ਕਿ ਅਜ ਹਾਈ ਕੋਰਟ ਨੂੰ ਭੇਜ ਦੇਣੀ ਆ ਉਸ ਦਿਨ ਤੱਕ ਇਹ ਇੱਕ 2 ਵਜੇ ਸਵੇਰ ਨੂੰ ਪੁਲਿਸ ਸਟੇਸ਼ਨ ਨੂੰ ਖੁਲਾ ਕੇ ਜਿਵੇਂ ਕਿ ਨੋਰਮਲ ਪੁਲਿਸ ਦਿਨੇ ਚੱਗੇ ਭਲੇ ਕੰਮ ਨਹੀਂ ਕਰਦੀ ਉੱਥੇ ਖੁਲਾ ਕੇ ਮੇਰੇ ਕੋਲ ਇੱਕ ਤਾਜ਼ਾ ਪਰਚਾ ਦਰਜ ਕਰਕੇ ਸਵੇਰੇ 8:00 ਵਜੇ ਜੇਲ੍ਹ ਵਿੱਚ 10 ਦਿਨ ਦੀ ਸਜ਼ਾ ਪਿਠਾ ਕੇ ਕਪੂਥਾ ਪੁਲਿਸ ਦੇ ਮੈਨੂੰ ਰਿਮਾਂਡ ਤੇ ਕਪੂਥਲੇ ਸੀਆਈਏ ਸਟਾਫ ਲਜਾਣ ਵਾਸਤੇ ਬਸ ਉਹ ਕਰਨ ਜਿਹੜੇ ਨੇ ਅੱਜ ਕੇਜਰੀਵਾਲ ਦੇ ਬਿਲਕੁਲ ਮੁਰੇ ਆ ਗਏ ਜ਼ਮਾਨਤ ਹੋਈ ਥਲੜੀ ਅਦਾਲਤ ਦੇ ਤਾਂ ਹਾਈ ਕੋਰਟ ਨੇ ਰੁਕਤੀ ਔਰ ਹੁਣ ਜ਼ਮਾਨਤ ਲੈਣ ਵਾਸਤੇ ਜਦੋਂ ਸੁਪਰੀਮ ਕੋਰਟ ਪਹੁੰਚੇ ਹੋਏ ਸੀਗੇ ਜਾਂ ਉਸ ਆਰਡਰ ਨੂੰ ਚੈਲੰਜ ਕੀਤਾ ਤੇ ਕੱਲ ਰਾਤ ਸੀਬੀਆਈ ਨੇ ਇੱਕ ਸ਼ਰਾਬ ਪੀ ਕਰ ਲਏ ਵਿੱਚ ਇਹਨਾਂ ਨੂੰ ਦੁਬਾਰਾ ਮੋੜ ਨਵੇਂ ਕੇਸ ਵਿੱਚ ਗ੍ਰਿਫਤਾਰ ਕਰਕੇ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਕੇਜਰੀਵਾਲ ਮੈਂ ਕੋਈ ਇਹਦੇ ਕੇਸ ਦੇ ਮੈਰਿਟਸ ਵਿੱਚ ਨਹੀਂ ਜਾਂਦਾ ਹੋ ਸਕਦਾ ਅਰਵਿੰਦ ਕੇਜਰੀਵਾਲ ਜਾਂ ਜਿੱਦਾਂ ਆਮ ਆਪੀ ਪਾਰਟੀ ਦੇ ਲੋਕ ਸ਼ੋਰ ਮਚਾਉਂਦੇ ਨੇ ਹੋ ਸਕਦਾ ਵਾ ਕਿ ਇਹ ਸ਼ਰਾਬ ਦੇ ਇਸ ਘੁਟਾਲੇ ਵਿੱਚ ਬੇਗੁਨਾਹ ਹੋਣਗੇ ਔਰ ED ਤੇ CBI ਹੋ ਸਕਦਾ ਵਾ ਇਹਨਾਂ ਨੂੰ ਸਿਆਸੀ ਬਦਲਾਖੋਰੀ ਦੇ ਤਹਿਤ ਪਰੇਸ਼ਾਨ ਕਰ ਪਰੰਤੂ ਇੱਕ ਵਾਰ ਅੰਦਰ ਚਾਤ ਮਾਰੂ ਭਗਵਾਨ ਮਾਨ ਔਰ ਅਰਵਿੰਦ ਕੇਜਰੀਵਾਲ ਕਿ ਤੁਸੀਂ ਕੀ ਦੂਸਰਿਆਂ ਦੇ ਨਾਲ ਦੁਰਪਯੋਗ ਹਾਰ ਦੁਰਉਪਯੋਗ ਸੱਤਾ ਦਾ ਕਰਕੇ ਉਹਨਾਂ ਨੂੰ ਮੈਂਟਲ ਟੌਰਚਰ ਨਹੀਂ ਕੀਤਾ ਬਸ ਇਹੀ ਕਰਮ ਨੇ ਇਹ ਬਹੁਤੇ ਲੋਕਾਂ ਦਾ 90 95% ਦਾ ਹਿਸਾਬ ਕਿਤਾਬ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਹੋ ਜਾਂਦਾ ਇਸ ਕਰਕੇ ਇਥੋਂ ਇੱਕ ਬਹੁਤ ਵੱਡੀ ਨਸੀਹਤ ਆ ਕਿ ਜਦ ਤੁਹਾਡੇ ਕੋਲ ਸੱਤਾ ਹੋਵੇ ਉਸ ਦਾ ਦੁਰਉਪਯੋਗ ਨਾ ਕਰੋ ਉਸ ਦਾ ਉਪਯੋਗ ਕਰੋ ਲੋਕਾਂ ਦਾ ਚੰਗੀਆਂ ਨੀਕੀਆਂ ਤੇ ਖੁਸ਼ਬੂ ਪੈਦਾ ਕਰਕੇ ਛੱਡ ਕੇ ਜਾਓ ਪਰ ਤੁਸੀਂ ਤਾਂ ਪਿਛਲੇ 2 ਸਾਲ ਵਿੱਚ ਇੰਨਾ ਜ਼ਿਆਦਾ ਗ੍ਰੋਸਸ ਮਿਸਯੂਜ਼ ਕੀਤਾ ਪੰਜਾਬ ਪੁਲਿਸ ਦਾ ਕਿ ਆਪਣੇ ਸਿਆਸੀ ਵਿਰੋਧੀਆਂ ਦਾ ਜਿਹੜਾ ਜੀਣਾ ਸੀਗਾ ਉਹ ਬੇਹਾਲ ਕਰ ਦਿੱਤਾ, ਮੁਸ਼ਕਲ ਕਰ ਦਿੱਤਾ ਪੰਜਾਬ ਦੇ ਵਿੱਚ ਔਰ ਇਸੇ ਕਰਕੇ ਜਿਹੜੀ ਮੈਜੋਰਟੀ ਆਪੋਜੀਸ਼ਨ ਹੈ ਤੁਸੀਂ ਨੋਟ ਕਰੋਗੇ ਕਿ ਅੱਜ ਸਹਿਮੇ ਹੋਏ ਨੇ ਡਰੇ ਬੰਦੇ ਔਰ ਮੈਂ ਸਮਝਦਾ ਕਿ ਜੈ ਜੱਦਾ ਦਾ ਅੱਜਕੱਲ ਸਾਰੇ ਪਰਿਵਾਰਾਂ ਵਾਲੇ ਨੇ ਬੱਚਿਆਂ ਵਾਲੇ ਨੇ ਉਹਨਾਂ ਦੇ ਘਰਾਂ ਵਿੱਚ ਔਰਤਾਂ ਨੇ ਛੋਟੇ-ਛੋਟੇ ਬੱਚੇ ਨੇ ਜਾਂ ਆਪਣਾ ਪਰਿਵਾਰ ਡਰਦਾ ਵਾ ਹਰ ਇੱਕ ਆਦਮੀ ਡਰਦਾ ਵਾ ਕਿ ਐਵੇਂ ਪੁਲਿਸ ਆਵੇਗੀ ਚੱਕ ਕੇ ਲੈ ਕੇ ਜਾਵੇਗੀ ਅਦਾਤਾਂ ਚ ਘੁਮਾਗੇ ਜੇਲ੍ਹਾਂ ਜਾ ਕੇ ਪਰੇਸ਼ਾਨ ਹੋਵਾਂਗੇ ਇਸ ਕਰਕੇ ਜੇ ਤੁਹਾਨੂੰ ਚੰਗਾ ਵਾ ਕਿ ਇਸ ਇਦਾਂ ਦੇ ਜਿਹੜੇ ਆਦਮੀ ਮੂਰਤ ਪੁਣਾ ਕਰ ਰਹੇ ਨੇ ਪੁਲਿਸ ਦਾ ਦੁਰਉਪਯੋਗ ਕਰਦੇ ਨੇ ਉਹਨਾਂ ਦੇ ਖਿਲਾਫ ਆਵਾਜ਼ ਮਤ ਕੋਲੋ ਅੱਜ ਪੰਜਾਬ ਦੇ ਵਿੱਚ ਕੋਈ ਮੇਨਸਟ੍ਰੀਮ ਮੀਡੀਆ ਵੱਡੀ ਤੋਂ ਵੱਡੀ ਖਬਰ ਛਾਪਉਂ ਨਹੀਂ ਪਿਆ ਕਿ ਮੈਂ ਚੰਦ ਦਿਨ ਪਹਿਲਾਂ ਆਪਕੋ ਮਹਤਮਾਨ ਦੇ ਜਿਹੜੀਆਂ ਦੋ ਪਾਰਟਿਕੂਲਰ ਜ਼ਮੀਨਾਂ ਦਾ ਹਟਾਲਾ ਸਾਹਮਣੇ ਲੈ ਕੇ ਆਇਆ ਸੀ ਜਿਹਦੇ ਵਿੱਚ ਇੱਕ ਅਸਬੀਮ ਵਿੱਚ ਦਾ ਇੱਕ ਇੱਕ ਮਾਮਲੇ ਵਿੱਚ ਤਾਂ ਸਿੱਧੀ ਸਿੱਧੀ ਲਗਭਗ 3 ਕਰੋੜ ਰੁਪਏ ਦੀ 5 ਕਿੱਲੇ ਜ਼ਮੀਨ ਜਿਹੜੀ ਆ ਉਹ ਭਗਵੰਤ ਮਾਨ ਦੀ ਮਾਤਾ ਜੀ ਨੂੰ ਗਿਫਟ ਕੀਤੀ ਗਈ ਹਿਬਾਤ ਕਹਿੰਦੇ ਨੇ ਉਹ ਪੰਜਾਬੀ ਦੇ ਵਿੱਚ ਜਾਂ ਪ੍ਰਾਣਾ ਉਦੂ ਦਾ ਵਰਡ ਹੋਵੇਗਾ ਰੈਵਨਿਊ ਬੋਰਡ ਵਿੱਚ ਲੇਕਿਨ ਕਿਸੇ ਨੇ ਛਾਪਿਆ ਨਹੀਂ ਕਿਸੇ ਨੇ ਪੁੱਛਿਆ ਹੀ ਨਹੀਂ ਔਰ ਕਿਸੇ ਨੇ ਭਗਵੰਤ ਮਾਨ ਨੂੰ ਪਿਛਲੇ 1.5 ਸਾਲ ਵਿੱਚ 2 ਸਾਲਾਂ ਚ ਕਟਾਮ ਚੱਕ ਨੇ ਗਲਤੀਆਂ ਕੀ ਕੀਤੀਆਂ ਬਲਕਾਰ ਸਿੰਘ ਮਿਨਿਸਟਰ ਨੇ ਕਿੰਧੀਆਂ ਅਸ਼ਲੀਲ ਵੀਡੀਓਜ਼ ਆਈਆਂ ਸਰਜੀਤ ਕੌਰ ਮਾਨੂਕੇ ਨੇ ਕਿੰਦਾ ਐਨਆਰਆਈ ਦੀ ਕੋਠੀ ਤੇ ਕਬਜ਼ਾ ਕੀਤਾ ਤੇ ਹੋਰ ਇਹਨਾਂ ਦੇ ਜਿਹੜੇ ਐਮਐਲਏਸ ਤੇ ਮਿਨਿਸਟਰਸ ਦੀਆਂ ਗਲਤ ਚਲਨਾ ਕਿਸੇ ਪੁੱਛਿਆ ਨਹੀਂਗਾ ਇਸ ਕਰਕੇ ਇੱਕ ਸੇਮ ਦਾ ਮਾਹੌਲ ਪੰਜਾਬ ਦੇ ਵਿੱਚ ਪੈਦਾ ਕੀਤਾ ਹੋਇਆ ਮੀਡੀਆ ਵੱਲ ਦਬਾਇਆ ਹੋਇਆ ਔਰ ਸਿਆਸੀ ਪੋਲੀਟੀਕਲ ਆਪੋਨੈਂਟਸ ਵੀ ਦਬਾਏ ਲੇਕਿਨ ਮੈਂ ਫੇਰ ਵਾਪਸ ਆਉਣਾ ਕਰਮਾ ਬੜਾ ਬਿਆਨ ਪਿਆ ਜੋ ਬੀਜੋਗੇ ਉਹੀ ਵੱਟੋਗੇ ਔਰ ਗੁਣ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਸ਼ੋਰ ਮਚਾ ਰਹੇ ਨੇ ਕਿ ਹਮਾਰੇ ਸਾਥ ਅਨਿਆਂ ਹੋਇਆ ਹੈ ਹਮਾਰੇ ਸਾਥ ਬੜਾ ਬਦਲਾਖੋਰੀ ਹੋ ਰਹੀ ਹੈ ਤੇ ਭਾਈ ਸਾਹਿਬ ਤੁਸੀਂ ਜੋ ਸਾਡੇ ਨਾਲ ਸੈਰਨਾ ਕੀਤਾ ਪੰਜਾਬ ਦੇ ਵਿੱਚ ਪੰਜਾਬ ਇਸ ਤਰ੍ਹਾਂ ਦੀ ਤਰਤੀਆ ਜਿਹੜੇ ਸਾਡੇ ਪੁਰਖਿਆਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਬਹੁਤ ਲਹੂ ਦੁੱਲਿਆ ਇਸ ਤਰਤੀ ਦੇ ਉੱਤੇ ਤੁਸੀਂ ਉਸ ਤਰਤੀ ਧਿਆਨ ਕੇ ਆ ਚੰਦ ਜਿਹੜੇ ਟੁਕੜਬੋਚ ਪੁਲਿਸ ਵਾਲੇ ਉਹਨਾਂ ਦਾ ਦੁਰਵਿయోగ ਕਰਕੇ ਤੁਸੀਂ ਆਪਣੇ ਗਰੂਪੀਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਛੁਟਿਆ ਔਰ ਆਪਣੀ ਪਾਰਟੀ ਦੇ ਲੋਕਾਂ ਨੂੰ ਜਿਹੜੇ ਵੱਡੇ ਗੁਨਾਹ ਕੀਤੇ ਜਿਹਨਾਂ ਲੋਕਾਂ ਨੇ ਉਹਨਾਂ ਨੂੰ ਬਚਾਇਆ ਬਸ ਉਹੀ ਕਰਨ ਕੇਸ਼ਰੀਵਾਲ ਸਾਹਿਬ ਤੇ ਤੁਹਾ ਗਵਰਮਤ ਤੁਹਾਡੇ ਸਾਹਮਣੇ ਆ ਰਹੇ ਨੇ ਉਹ ਭਗਵੰਤੂ ਵੀ ਮੈਂ ਕਹਿਣਾ ਚਾਹੁੰਦਾ ਮਤ ਸਮਝੋ ਕਿ ਇਹ ਰਾਜ ਸੱਤਾ ਸਾਰੀ ਉਮਰ ਨਹੀਂ ਆ ਇਹ ਤਬਦੀਲੀ ਆਉਣੀ ਹੀ ਹੋਣੀ ਆ ਔਰ ਤੁਹਾਡੇ ਹਰ ਕੀਤੇ ਹੋਏ ਕਰਨ ਦਾ ਹਿਸਾਬ ਇੱਥੇ ਹੋਣਾ ਔਰ ਇਹਦੇ ਨਾਲ ਨਾਲ ਤੁਸੀਂ ਪੰਜਾਬ ਦੇ ਨਾਲ ਵੀ ਬੜਾ ਪਨਿਆਏ ਕਰ ਰਹੇ ਹੋ ਤੁਸੀਂ ਸਿਰਫ ਆਪਣੀ ਮਸ਼ਹੂਰੀਆਂ ਵਾਸਤੇ ਅੱਜ ਤੁਸੀਂ ਪੰਜਾਬ ਨੂੰ ਬਹੁਤ ਵੱਡੇ ਕਰਜ਼ੇ ਵੱਲ ਧੱਕ ਕੇ ਜਾ ਰਹੇ ਹੋ। ਔਰ ਤੁਹਾਨੂੰ ਰੋਕਾ ਨੇ ਲੋਕ ਸਭਾ ਲੇਖਣ ਵਿੱਚ ਬਹੁਤ ਬੁਰੀ ਤਰ੍ਹਾਂ ਰਿਜੈਕਟ ਕੀਤਾ। 13 ਚੋਂ ਸਿਰਫ 3 ਸੀਟਾਂ ਆਈਆਂ। ਤੁਹਾਡੀ 16% ਵੋਟ ਸ਼ੇਅਰ ਡ੍ਰੌਪ ਹੋ ਗਿਆ। 92 ਤੋਂ 63 ਦੇ ਆਂਕੜੇ ਦੇਖ ਕੇ ਕੁਝ ਸਬਕ ਸਿੱਖੋ। ਆਪਣੇ ਅੰਦਰ ਅਚਿੱਤਰਾ ਪਰਚੋਲ ਕਰੋ ਔਰ ਹੁਣ ਤੁਸੀਂ ਫਿਰ ਹੰਕਾਰ ਚ ਕਰ ਰਹੇ ਕਿ ਮੈਂ 5 ਦੀਆਂ 5 ਜਿੰਨੀ ਚੋਣਾਂ ਜਿੱਤ ਕੇ ਅਸੀਂ ਆਪਣੀ ਗਿਣਤੀ ਜਿਹੜੀ ਐਮਐਲਏ ਦੀ 95 ਤੱਕ ਲੈ ਕੇ ਜਾਣੀ ਆ। ਇਹ ਫਿਰ ਹੰਕਾਰ ਬੋਲ ਰਿਹਾ ਵਾ। ਇਸ ਕਰਕੇ ਰੱਬ ਤੋਂ ਡਰੋ ਯਾਰ ਉਸ ਵਾਹਿਗੁਰੂ ਅਕਾਲ ਪੁਰਖ ਈਸ਼ਵਰ ਅੱਲਾ ਗੋਡ ਇਹ ਬਹੁਤ ਬੇਅੰਤ ਹੈ ਕੁਦਰਤ ਇਹ ਕਿਸੇ ਨੂੰ ਬਖਸ਼ਦੀ ਨਹੀਂ ਹੈ ਇਹ ਤੁਹਾਡੇ ਕੀਤੇ ਹੋਏ ਹਰ ਕਰਮ ਦਾ ਸਾਹ ਤੁਹਾਡੀ ਅੱਖਾਂ ਦੇ ਸਾਹਮਣੇ ਇੱਕ ਦਿਨ ਆ ਜਾਵੇਗਾ ਸੋ ਮੇਰੀ ਤਾਂ ਇਹੀ ਅਪੀਲ ਹੈ ਅੱਜ ਦੇ ਰਾਜ ਸત્તા ਇਨਕਲੂਡਿੰਗ ਆਫਸਰਸ ਨੂੰ ਡੂ ਨਾਟ ਮਿਸਯੂਜ਼ ਯਰ ਪੋਜੀਸ਼ਨ ਬਿਕਾਜ਼ one day you will be held accountable for every action of yours basi hi main request kar disi agar samajhdar honge te apni karyasadhgi vich tabdili lae ke honge agar na samajh honge te usse hi hankar de swaste chalde chalde apne kitte hoye gunahaan da te apne kitte hoye karma da phal bhogna hi pehna to sab sara inna kuch hon de bawajood mere naal inni badla koli hoyi aur tusi andaaza laa sakde ho ke kinna mental torture kise de parivar de vich hunda ohna de bachcha de ohna de parivar te ohna di ladies de utte ਇਨਾ ਕੁਸ਼ ਕਰ ਸੈਨ ਤੋਂ ਬਾਅਦ ਵੀ ਮੈਂ ਇਹੀ ਕਹਿਣਾ ਚਾਹਨਾ ਭਗਵੰਤਾਨ ਨੂੰ ਔਰ ਕੇਚਰੀਵਾਲ ਨੂੰ ਕਿ ਮੈਂ ਫਿਰ ਵੀ ਤੁਹਾਡਾ ਚੰਗਾ ਸੋਚਦਾ ਹਾਂ ਚੰਗਾ ਲੋਚਦਾ ਹਾਂ ਔਰ ਮੈਂ ਇਹੀ ਆਸ ਕਰਦਾ ਮਾਂ ਇਹੀ ਮੈਂ ਕਹਿ ਸਕਦਾ ਮਾਂ ਕਿ ਮੇਰੀਆਂ ਸ਼ੁਭ ਕਾਮਨਾਵਾਂ ਮਾਂ ਕਿ ਕੇਚਰੀਵਾਲ ਜਲਦੀ ਜਮਾਨਤ ਹੋ ਜੇ ਉਹ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਣ ਕੇ ਮੁੜ ਕੇ ਬੈਠੇ ਕਿਉਂਕਿ ਪਰਿਵਾਰ ਤੋਂ ਦੂਰ ਰਹਿਣਾ ਔਰ ਖਾਸ ਤੌਰ ਤੇ ਬਦਨਾਮੀ ਵਾਲੇ ਕਦਮਿਆਂ ਵਿੱਚ ਕਿਸੇ ਨੂੰ ਇੰਪਲੀਕੇਟ ਕਰਨਾ ਇਹਦਾ ਬਹੁਤ ਮਾੜਾ ਹਾਸ਼ਰ ਹੁੰਦਾ ਵਾ ਬੜਾ ਬਾੜਾ ਇੰਪੈਕਟ ਪੈਂਦਾ ਸਮਾਜ ਦੇ ਉੱਤੇ ਇੰਨੀਆਂ ਗੱਲਾਂ ਮੇਰੇ ਨਾਲ ਹੋਣ ਦੇ ਬਾਵਜੂਦ ਮੈਂ ਫਿਰ ਵੀ ਆਈ ਵਿਸ਼ ਹਿਮ ਵੈਲ ਐਂਡ ਆਈ ਆਈ ਵਿਸ਼ ਹਿਮ ਥੈਟ ਹੀ ਗੈਟਸ ਅਟ ਲੀਸਟ ਐਥਿਕਲਿਸਟ ਮੇਰੇ ਨਾਲ ਅੱਜ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੇ ਤੁਹਾਨੂੰ ਕਰਮਾਂ ਦੀ ਤਸਵੀਰ ਤੇ ਵਿੱਚ ਵਿਸ਼ਵਾਸ ਹੈ ਤੇ ਇਸ ਕਰਕੇ ਇਸ ਮੇਰੀ ਵੀਡੀਓ ਨੂੰ ਅੱਜ ਤੋਂ ਬਾਅਦ ਸ਼ੇਅਰ ਕਰਨਾ ਤਾਂ ਕਿ ਇਨ੍ਹਾਂ ਰਾਜ ਕਰਨ ਵਾਲੇ ਹੰਕਾਰੀ ਲੋਕਾਂ ਦੇ ਦਿਮਾਗ ਦੇ ਵਿੱਚ ਕੁਝ ਸ਼ਾਇਦ ਕੋਈ ਚੰਗੀ ਸਲਾਹ ਤੇ ਚੰਗੀ ਗੱਲ ਪੈ ਜਾਵੇ मेरना जुर्माना से थोड़ा सारा ना बहुत